ਕਾਰ ਚੋਰੀਆਂ, ਡਕੈਤੀਆਂ, ਗੈਂਗ ਹਿੰਸਾ ਦੀਆਂ ਇਹਨਾਂ ਖਬਰਾਂ ਦੇ ਚਲਦਿਆਂ ਇਧਰ ਪੀਲ ਖੇਤਰ ਵਿੱਚ ਜੁਰਮ ਨੂੰ ਠੱਲ ਪਾਉਣ ਦੇ ਉਪਰਾਲਿਆਂ ਤਹਿਤ ਪੀਲ ਪੁਲਿਸ ਵੱਲੋਂ ਅੱਜ Step Program ਦੀ ਇਸ ਸਾਲ ਦੀ ਕਾਰਗੁਜ਼ਾਰੀ ਸਾਂਝੀ ਕੀਤੀ ਗਈ। ਗੌਰਤਲਬ ਹੈ ਕਿ Peel Regional Police ਦੀ ਰਣਨੀਤਿਕ ਅਤੇ Tactical Enforcement Policing ਯਾਨੀ Step ਟੀਮ ਨੇ ਪਿਛਲੇ ਸਾਲ ਦੇ ਮੁਕਾਬਲੇ ਦੁੱਗਣੇ ਤੋਂ ਜ਼ਿਆਦਾ ਗੈਰ ਕਾਨੂੰਨੀ ਹਥਿਆਰ ਜ਼ਬਤ ਕੀਤੇ ਨੇ ਅਤੇ ਦੋ ਹਜ਼ਾਰ ਬਾਈ ਦੇ ਮੁਕਾਬਲੇ ਇਹ ਤਿੰਨ ਗੁਣਾ ਜ਼ਿਆਦਾ ਹੈ। ਅੱਜ ਇਸ ਐਲਾਨ ਮੌਕੇ ਮੈਨੂੰ ਹੋਰ ਅੰਕੜਿਆਂ ਦੇ ਨਾਲ-ਨਾਲ ਪੁਲਿਸ ਚੀਫ ਨਾਲ ਗੱਲਬਾਤ ਦੌਰਾਨ ਹੋਰ ਜਾਣਕਾਰੀ ਵੀ ਮਿਲੀ। ਸਟੈਪ ਇੱਕ ਪਹਿਲਕਦਮੀ ਹੈ ਜੋ ਕਿ ਵਿਸ਼ੇਸ਼ ਐਨਫੋਰਸਮੈਂਟ ਬਿਊਰੋ ਵਜੋਂ ਕੰਮ ਕਰਦੀ ਹੈ। ਪੀਲ ਖੇਤਰ ਵਿੱਚ ਬੰਦੂਕ ਅਤੇ ਗੈਂਗ ਹਿੰਸਾ ਨੂੰ ਘਟਾਉਣ ਤੇ ਕੇਂਦਰਿਤ ਹੈ। ਦੋ ਹਜ਼ਾਰ ਚੌਵੀ ਵਿੱਚ ਇਸ ਟੀਮ ਨੇ ਪੀਲ ਖੇਤਰ ਵਿੱਚੋਂ ਤਰਵੰਜਾ ਗੈਰ ਕਾਨੂੰਨੀ ਹਥਿਆਰ, ਤਰੇਹਠ ਮੈਗਜ਼ੀਨ ਅਤੇ ਨੌਂ ਸੌ ਪੰਦਰਾਂ ਬਾਰੂਦ ਵਾਲੀਆਂ ਚੀਜ਼ਾਂ ਜ਼ਬਤ ਕੀਤੀਆਂ ਨੇ। ਜ਼ਬਤ ਕੀਤੀਆਂ ਗਈਆਂ ਤਰਵੰਜਾ ਗਨਜ਼ ਵਿੱਚੋਂ ਇਕਤਾਲੀ ਦੀਆਂ ਤੰਦਾਂ ਅਮਰੀਕਾ ਨਾਲ ਜੁੜਦੀਆਂ ਨੇ ਅਤੇ ਬਾਰਾਂ ਦੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ।
While this is an unprecedented year for our STEP team, for the firearms that are being seized by them, and I do want to say they are a remarkable set of individuals that represent an extension of amazing thirty-five hundred members of Peel Regional Police that are here. But these firearms are as a result of this team. Can I tell you here at Peel, in addition, over the year, we've had two hundred and five firearms seized during the course of twenty twenty-four.
ਇਸ ਟੀਮ ਦੀਆਂ ਇਹਨਾਂ ਕੋਸ਼ਿਸ਼ਾਂ ਕਾਰਨ ਇਸੇ ਸੰਬੰਧ ਵਿੱਚ ਪੰਜਾਹ ਗ੍ਰਿਫਤਾਰੀਆਂ, ਚਾਰ ਸੌ ਇਕਾਹਠ ਕ੍ਰਿਮੀਨਲ ਕੋਡ ਚਾਰਜਿਸ ਅਤੇ ਚਾਲੀ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਦੋਸ਼ ਵੀ ਸਾਹਮਣੇ ਆਏ ਨੇ। ਚਾਰਜ ਕੀਤੇ ਗਏ ਪੰਜਾਹ ਲੋਕਾਂ ਵਿੱਚੋਂ ਪੱਚੀ ਨੂੰ ਹਿਰਾਸਤ ਵਿੱਚੋਂ ਰਿਹਾਅ ਕਰ ਦਿੱਤਾ ਗਿਆ ਸੀ, ਜਦੋਂ ਕਿ ਪੰਦਰਾਂ ਪਹਿਲਾਂ ਹੀ ਅਦਾਲਤ ਵਿੱਚ ਦੋਸ਼ਾਂ ਦਾ ਸਾਹਮਣਾ ਕਰ ਰਹੇ ਸਨ ਅਤੇ ਇਕੱਤੀ ਲੋਕਾਂ ਤੇ ਪਹਿਲਾਂ ਤੋਂ ਹੀ ਕਈ ਤਰ੍ਹਾਂ ਦੀਆਂ ਅਦਾਲਤੀ ਸ਼ਰਤਾਂ ਲਾਗੂ ਸਨ। ਅੱਜ ਜ਼ਬਤ ਕੀਤੀਆਂ ਗਈਆਂ ਇਹਨਾਂ ਗਨਜ਼ ਵਿੱਚੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਹੋ ਸਕਦੇ ਨੇ ਜਿਹੜੀਆਂ ਨਾਲ ਸੜਕਾਂ ਤੇ ਕਈ ਤਰ੍ਹਾਂ ਦੇ ਜ਼ੁਲਮ ਹੋਏ, ਕਤਲ ਹੋਏ। ਪੀਲ ਪੁਲਿਸ ਨੇ ਜਿੱਥੇ ਅੱਜ ਇਹਨਾਂ ਸਭ ਦਾ ਵੇਰਵਾ ਦਿੱਤਾ, ਉੱਥੇ ਉਹਨਾਂ ਨੇ ਆਪਣੀਆਂ ਫਰਸਟ੍ਰੇਸ਼ਨਸ ਵੀ ਜ਼ਾਹਿਰ ਕੀਤੀਆਂ ਕਿ ਕਿਸ ਤਰ੍ਹਾਂ ਜੁਰਮ ਕਰਨ ਵਾਲੇ ਬੇਲ ਤੇ ਰਿਹਾਅ ਹੋ ਜਾਂਦੇ ਨੇ ਤੇ ਬਹੁਤ ਸਾਰੇ ਕਾਨੂੰਨ ਵਿੱਚ ਬਦਲਾਵਾਂ ਦੀ ਵੀ ਜ਼ਰੂਰਤ ਹੈ ਜਿਹੜੇ ਉਹ ਨਵੇਂ ਸਾਲ ਵਿੱਚ ਦੇਖਣਾ ਚਾਹੁਣਗੇ।
I can tell you it's an absolute frustration for not only me, but all thirty-five hundred members of Peel Police. Uh, the amount of work and investigative effort to arrest, detain, process, put them before the courts, and sometimes they're out before the officer even finishes their shift, right? So uh, this is a frustration. And just to be clear, we're talking about a small percentage of repeat violent offenders.
ਜ਼ਿਕਰਯੋਗ ਹੈ ਕਿ ਸਟੈਪ ਆਫੀਸਰ ਰੀਜਨ ਦੇ ਉਹਨਾਂ ਇਲਾਕਿਆਂ ਵਿੱਚ ਤਾਇਨਾਤ ਕੀਤੇ ਜਾਂਦੇ ਨੇ ਜਿੱਥੇ ਪੂਰੇ ਖੇਤਰ ਵਿੱਚ ਗਰੋਹ, ਹਥਿਆਰ ਅਤੇ ਨਸ਼ੀਲੇ ਪਦਾਰਥਾਂ ਦੀ ਗਤੀਵਿਧੀ ਸਭ ਤੋਂ ਜ਼ਿਆਦਾ ਅੰਕੜਿਆਂ ਵਿੱਚ ਹੁੰਦੀ ਹੈ। ਇਹਨਾਂ ਆਫੀਸਰਸ ਦੇ ਕੰਮ ਦੌਰਾਨ ਕਮਿਊਨਿਟੀ ਸੁਰੱਖਿਆ ਯਕੀਨੀ ਬਣਾਉਣ ਦੇ ਨਾਲ-ਨਾਲ ਜੁਰਮ ਕਰਨ ਵਾਲੇ ਗਿਰੋਹਾਂ ਨਾਲ ਸਿੱਧੇ ਤੌਰ ਤੇ ਟੀਚੇ ਮਿੱਥ ਕੇ ਨਜਿੱਠਿਆ ਜਾਂਦਾ ਹੈ ਅਤੇ ਸਰਗਰਮ ਗਸ਼ਤ ਕੀਤੀ ਜਾਂਦੀ ਹੈ।
ਪੁਲਿਸ ਚੀਫ ਮੁਤਾਬਿਕ ਆਫੀਸਰਸ ਵੱਲੋਂ ਸਖਤ ਮਿਹਨਤ ਨਾਲ ਇਹਨਾਂ ਟੀਚਿਆਂ ਤੇ ਕੰਮ ਕੀਤਾ ਜਾਂਦਾ ਹੈ ਅਤੇ ਉਹ ਆਸ ਕਰਦੇ ਨੇ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਮਾਮਲਿਆਂ ਵਿੱਚ ਸਾਰੀਆਂ ਧਿਰਾਂ ਦੇ ਸਹਿਯੋਗ ਨਾਲ ਸਿਸਟਮ ਵਿੱਚ ਹੋਰ ਸੁਧਾਰ ਕੀਤਾ ਜਾਵੇ।
One of the things as police chiefs we have the ability to do is continue to work with my colleagues to advocate for continued discussions and reform. I work with our you know, political counterparts who have the ability to affect legislative change and perhaps policy change, uh, but also to draw attention to the victims that are actually the ones on the receiving end of all these harms. So there's a multitude of activities. We've seen some change in the last two years from the federal government. Clearly, we've seen some from the provincial government, uh, but we do advocate for more. We are going to see uh, continued deterioration.
Loveen Gill, Omni News.